ਜੀ ਅੱਜ ਅੱਜ ਬੀڈنگ ਹੋਈ ਹੈ ਕੀ ਮੁੱਦੇ ਸੀ ਕੁਝ ਕੁ ਦਿਨ ਪਹਿਲਾਂ ਸਾਡੇ ਖੁਰਾਲੀ ਦੇ ਵਿੱਚ ਗੜਪਾ ਦੇ ਜੁਐਲਰ ਦੀ ਦੁਕਾਨ ਤੇ ਕੋਈ ਵੀ ਦੋ ਕੁ ਲੇਡੀਆਂ ਆਈ ਦੀ ਜਿਨ੍ਹਾਂ ਨੇ ਉਹਨਾਂ ਨੂੰ ਸਬਾਨ ਦਿਖਾਉਣ ਵਾਸਤੇ ਗਿਆ ਤੇ ਉਹਨਾਂ ਨੂੰ ਹਿਪਨੋਟਾਈਜ਼ ਕਰਕੇ ਅਲਝਾ ਕੇ ਜਿੱਦਾਂ ਉਹਨਾਂ ਦੇ ਦੁਕਾਨ ਤੇ ਤਕਰੀਬਨ 7-8 ਜੋੜੀਆਂ ਟਾਪਸ ਦੀਆਂ ਤੇ ਅੰਗੂਠੀਆਂ ਇਹਦਾ ਕੁਝ 2-3 ਦੋਲੇ ਸੋਨਾ ਉਹ ਚੱਕ ਕੇ ਲੈ ਗਏ ਤੇ ਅਸੀਂ ਕੱਲ ਐਸਐਸਓ ਸਾਹਿਬਾਂ ਵੀ ਗਏ ਸੀ ਅਸੀਂ ਉਹਨਾਂ ਨੂੰ ਦਰਖਾਸਤ ਵੀ ਦੇ ਕੇ ਆਏ ਹਾਂ ਇਫਰ ਮੇ ਉਸਤੇ ਬਾਅਦ ਮੇਰੀ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਸੀ ਮੈਂ ਇਹਨਾਂ ਨੂੰ ਕਿਹਾ ਵੀ ਕਰਾਲੀ ਦੇ ਵਿੱਚ ਇਹ ਬਹੁਤ ਬਾਰ ਦੱਤਾ ਹੋ ਰਹੀ ਹੈ ਤੇ ਕੁਝ ਪਬਲਿਕ ਇਹ ਜੀ ਹੈ ਜਿਹੜੇ ਮਾਸਕ ਲਗਾ ਕੇ ਦੁਕਾਨਾਂ ਤੇ ਆਉਂਦੇ ਆ ਅਸੀਂ ਉਹਨਾਂ ਨਾਲ ਬਾਰੇ ਵੀ ਇਹਨਾਂ ਨੂੰ ਦੱਸਿਆ ਕਿ ਅਸੀਂ ਜੇ ਕੱਲ ਨੂੰ ਇਹਨਾਂ ਨੂੰ ਰੋਕਦੇ ਹਾਂ ਮਾਸਕ ਤਾਰਮਸ ਕਹਿੰਦੇ ਆ ਤਾਂ ਪਬਲਿਕ ਥੋੜਾ ਜਿਹਾ ਕਿਸ ਚੀਜ਼ ਨੂੰ ਗੁੱਸਾ ਵੀ ਕਰਦੀ ਹੈ ਵੀ ਅਸੀਂ ਤੁਹਾਡੇ ਧਿਆਨ ਚ ਇਹ ਲੈਣ ਚਾਹੁੰਦੇ ਹਾਂ ਕਿ ਕੱਲ ਨੂੰ ਅਸੀਂ ਇਹਨਾਂ ਦੇ ਮਾਸਕ ਤਰਾਏ ਤੇ ਸਾਡੇ ਖਿਲਾਫ ਕੋਈ ਐਕਸ਼ਨ ਨਾ ਲਵੇ ਇਸ ਕਰਕੇ ਤੁਹਾਡੇ ਅਸੀਂ ਧਿਆਨ ਲੈਣਾ ਚਾਹੁੰਦੇ ਹਾਂ ਕਿ ਸਾਡਾ ਰਾਈਟ ਬਣਦਾ ਹੈ ਕਿ ਕੱਲ ਨੂੰ ਕੋਈ ਇਹੋ ਜਿਹਾ ਜੇ ਸਾਡੀ ਦੁਕਾਨਾਂ 'ਚ ਕੋਈ ਲੁੱਟਖੋਖ ਕਰੇ ਜਾਂ ਕੋਈ ਸਾਨੂੰ ਕੋਈ ਜਾਨੀ ਨੁਕਸਾਨ ਕਰੇ ਤੇ ਡੀਪੀ ਸਾਹਿਬ ਨੇ ਸਾਨੂੰ ਇਹਨਾਂ ਦੇ ਇਹ ਵੀ ਪ੍ਰੋਸਤਾ ਦਵਾਇਆ ਹੈ ਕਿ ਜਿਹੜੀ ਸਟ੍ਰੈਸਿੰਗ ਹੋਈ ਹੈ ਤੇ ਇਹ ਬਹੁਤ ਹੀ ਜਲਦ ਇਹਨਾਂ ਨੂੰ ਜਿਹੜੇ ਚੋਰ ਹੈ ਇਹਨਾਂ ਨੂੰ ਅਸੀਂ ਕਾਬੂ ਕਰਾਂਗੇ ਤੇ ਜੋ ਇਸ ਇਹਨਾਂ ਦਾ ਨੁਕਸਾਨ ਹੋਇਆ ਹੈ ਉਹ ਜਲਦੀ ਤੇ ਜਲਦੀ ਸੀ ਪਰਵਾਹੀ ਕਰਵਾਏਗੀ ਡੀਐਸਪੀ ਸਾਹਿਬ ਆਏ ਸੀ ਅੱਜ ਕੀ ਮੁੱਦੇ ਸੀਗੇ ਕੀ ਮੀਟਿੰਗ ਹੋਈ ਹੈ ਡਿਪਟੀ ਸਾਹਿਬ ਨੇ ਸਪੈਸ਼ਲ ਨਾਲ ਸਾਡੀ ਐਸੋਸੀਏਸ਼ਨ ਨੇ ਪ੍ਰਧਾਨ ਜੀ ਕੁਸ਼ਣ ਜੀ ਨੇ ਸਪੈਸ਼ਲ ਕਾਲ ਕਰਕੇ ਬੁਲਾਇਆ ਕੱਲ ਕੇ ਪਰਸੋਂ ਇੱਕ ਇੱਥੇ ਲੁੱਟ ਹੋਈ ਸੀ ਸਾਡੀ ਦੁਕਾਨ 'ਚ ਠੱਗਾਂ ਵੱਲੋਂ ਉਸ ਵੰਦ ਵਿੱਚ ਕਾਫੀ ਚਰਚਾ ਹੋਈ ਹੈ ਤੇ ਬਾਕੀ ਮਸਲੇ ਨੂੰ ਹਟਕੇ ਉਹ ਤੇ ਸਾਡੀ ਕਾਰਵਾਈ ਚੱਲ ਹੀ ਰਹੀ ਹੈ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਵੀ ਇਸ ਇਹਨੂੰ ਅਸੀਂ ਡਿਟੈਕਟ ਕਰਾਂਗੇ ਹੱਲ ਕਰਾਂਗੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਦਾ ਹਾਂ ਸਮੁੱਚੀ ਜਨਤਾ ਨੂੰ ਕਸ਼ਟ ਨੂੰ ਇਸ ਇਲਾਕੇ ਦੇ ਲੋਕਾਂ ਨੂੰ ਵੀ ਜਦੋਂ ਕਦੇ ਵੀ ਪਲੀਜ਼ ਤੁਸੀਂ ਸਾਡੀਆਂ ਦੁਕਾਨਾਂ ਵਿੱਚ ਆਣਾ ਵੀ ਵੈਸੇ ਤੇ ਕਿਸੇ ਵੀ ਜਾਓ ਵੀ ਜਿਹੜਾ ਮਾਸਕ ਪਾਇਆ ਹੋਇਆ ਹੁੰਦਾ ਹੈ ਜਾਂ ਕੋਈ ਕਪੜਾ ਬੰਨਿਆ ਹੋਂਦਾ ਹੈ ਡਸਟ ਤੋਂ ਜਾਂ ਕੋਈ ਵੀ ਕਾਰਨ ਹੋ ਸਕਦੇ ਆ ਤਾਂ ਸੜੀ ਬੇਨਤੀ ਹੈ ਪਲੀਜ਼ ਐਂਟਰ ਕਰਨਾ ਅੰਦਰ ਤੇ ਉਹ ਆਪਣੇ ਆਪ ਹੀ ਉਤਾਰ ਕੇ ਜੇ ਐਂਟਰ ਕੀਤਾ ਜਾਵੇ ਤਾਂ ਕਾਫੀ ਸਿਕਿਉਰਟੀ ਪੁਆਇੰਟ ਬੀ ਨਾਲ ਜਾਂ ਜਿਹੜੇ ਗਲਤ ਅੰਸਰ ਉਹਨਾਂ ਨੂੰ ਅਸੀਂ ਕਾਬੂ ਕਰ ਸਕਦੇ ਆ ਸੋ ਬੇਨਤੀ ਹੈ ਮੇਰੀ ਸਮੁੱਚੀ ਜਨਤਾ ਨੂੰ ਕਿ ਮਾਸਕ ਜਦੋਂ ਵੀ ਕਿਤੇ ਖਾਸ ਤੌਰ ਤੇ ਸੁਨਾਰਾਂ ਦੀ ਦੁਕਾਨਾਂ ਜਾਣਾ ਹੈ ਮਾਸਕ ਉਤਾਰ ਕੇ ਲੇਡੀਜ਼ ਚਾਹੇ ਕਿ ਜੈਂਟਸ ਉਤਾਰ ਕੇ ਆਂ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ ਪਰ ਉਹਨਾਂ ਜੀ ਕਿੰਨੇ ਇੱਕ ਫ੍ਰੈਂਡਲੀ ਹੋ ਸਕਦੇ ਆ ਜਦੋਂ ਗਾਜ਼ ਮਾਸਕ ਧਾਰ ਕੇ ਦੁਕਾਨ ਚ ਆਉਂਗੇ ਕਿਉਂਕਿ ਇੱਕ ਡਰ ਬਣਿਆ ਰਹਿੰਦਾ ਕਿ ਆਖਰ ਪਤਾ ਨਹੀਂ ਕੌਣ ਆ ਗਿਆ ਦੁਕਾਨ 'ਤੇ ਹਾਂਜੀ ਇਹ ਕਾਫੀ ਬੜਾ ਕਿਉਂਕਿ ਸਾਨੂੰ ਪਛਾਣ ਨਹੀਂ ਹੁੰਦੇ ਬੰਦੇ ਅੱਖਾਂ ਹੀ ਸਿਰਫ ਦੇਖਦੀਆਂ ਹੁੰਦੀਆਂ ਇਸ ਕਰਕੇ ਅਸੀਂ ਕਹਿੰਦੇ ਵੀ ਇਹਦਾ ਕਾਫੀ ਫਰਕ ਪਵੇਗਾ ਸਾਰੇ ਤਾਂ ਨਹੀਂ ਹੁੰਦੇ ਜਿਵੇਂ 20 25 30% ਇਸ ਤਰ੍ਹਾਂ ਦੇ ਖਾਸ ਤੌਰ ਤੇ ਯੰਗ ਜਿਹੜੇ ਬੱਚੇ ਆ ਮੋਟਰਸਾਈਕਲ ਤੇ ਜੋ ਮੇਲ ਹੈ ਤੇ ਕੁੜੀਆਂ ਜੋ ਸਕੂਟਰਾਂ ਤੇ ਆ ਉਹ ਆਮ ਤੌਰ ਤੇ ਇਹ ਮਾਸਕ ਨੂੰ ਯੂਜ਼ ਕਰਦੀਆਂ ਉਹਨਾਂ ਲਈ ਕਾਫੀ ਸਾਡੀ ਇਹ ਬੇਨਤੀ ਹੈ ਕਿ ਜਰੂਰ ਹੋ ਇਹਦਾ ਗੱਲ ਦਾ ਧਿਆਨ ਰੱਖਾ ਜਰਾ ਜੁਵੈਲਰ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਗਈ ਹੈ ਕੀ ਕੀ ਮੁੱਦੇ ਸੀ ਗੱਲ ਦੇ ਕੋਈ ਨਾ ਸਕਿਉਰਟੀ ਨੂੰ ਲੈ ਕੇ ਸਬੰਧੀ ਜਿਹੜਾ ਇਹਨਾਂ ਦਾ ਹੈਗਾ ਸੀ ਮੁੱਦਾ ਕਿ ਜਿਸ ਤਰ੍ਹਾਂ ਇਹਨਾਂ ਦੇ ਕੋਈ ਆਉਂਦਾ ਵਾ ਇੱਥੇ 마ਸਕ ਲਾਏ ਹੁੰਦੇ ਆ ਮੂੰਹ ਦੇ ਉੱਪਰ ਜਿਹੜਾ ਉਹਦੇ ਸਬੰਧੀ ਇਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੋਰ ਵੀ ਕਾਫੀ ਗੱਲਾਂ ਸਾਂਝੀਆਂ ਕੀਤੀਆਂ ਇਹਨਾਂ ਦੀਆਂ ਜਿਹੜੇ ਇਹਨਾਂ ਦੇ ਕੋਈ ਸੀ ਲਾਇਸੈਂਸ ਵਗੈਰਾ ਨਹੀਂ ਬਣੇ ਸੀ ਉਹਨਾਂ ਬਾਰੇ ਵੀ ਇਹਨਾਂ ਨੇ ਸਾਨੂੰ ਦੱਸਿਆ ਜੀ ਉਹ ਜਿਹੜੀ ਕੰਪੀਟੈਂਸੀ ਅਥਾਰਟੀ ਉਹਨਾਂ ਨਾਲ ਗੱਲ ਕਰਾਂਗੇ ਬਾਕੀ 마ਸਕ ਬਾਰੇ ਇਹਨਾਂ ਨਾਲ ਸਾਡੀ ਜਿਹੜੀ ਡਿਸਕਸ਼ਨ ਹੋਈ ਹੈ ਕਿ ਆਪਣੇ ਜਿਹੜੇ ਦੁਕਾਨਾਂ ਦੇ ਬਾਹਰ ਹੈਗੇ ਆ ਉਹ ਆਪਦੇ ਪੋਸਟਰ ਲਾਣਗੇ ਇੱਥੇ ਤੇ ਕੈਮਰਾ ਸੰਬੰਧੀ ਵੀ ਇਹਨਾਂ ਨੂੰ ਅਸੀਂ ਦੱਸਿਆ ਜਿਹੜੀ ਗੱਲਬਾਤ ਕੀਤੀਗੀ ਆਪਣੇ ਕੈਮਰੇ ਜਿਹੜੇ ਹੈਗੇ ਆ ਉਹ ਹਰ ਹਫ਼ਤੇ ਤੁਸੀਂ ਚੈੱਕ ਕਰਦੇ ਰਹੋ ਕਿ ਕੈਮਰਾ ਖਰਾਬ ਨਾ ਹੋਵੇ ਜੇ ਕੱਲ ਨੂੰ ਕੋਈ ਘਟਨਾ ਹੁੰਦੀ ਆ ਤਾਂ ਅਸੀਂ ਉਹ ਜਿਹੜੀ ਫੁਟੇਜ ਦੇਖ ਕੇ ਵੀ ਟ੍ਰੇਸ ਕਰ ਸਕਦੇ ਆ ਬਾਕੀ ਜਿਹੜੀ ਰਾਤ ਸਮੇਂ ਜਿਹੜੀ ਹੈਗੀ ਆ ਉਹ ਪੀਸੀਆ ਸਾਡੀ ਜਿਹੜੀ ਹੈਗੀ ਉਹ ਇਹਨਾਂ ਦੇ ਵੀ ਏਰੀਆ ਦੇ ਵਿੱਚ ਜਿਹੜੀ ਆ ਜਿੱਥੇ ਇਹਨਾਂ ਦਾ ਸਾਰੀ ਦੁਕਾਨਾਂ ਵਗੈਰਾ ਹੈਗੀਆਂ ਉਥੇ ਅਸੀਂ ਗਸ਼ਤ ਰੱਖਾਂਗੇ ਦੇ ਉੱਪਰ ਇਹ ਅਸਲੇ ਨੂੰ ਲੈ ਕੇ ਵੀ ਗੱਲਾਂ ਕਾਫੀ ਕਈਆਂ ਕਈਆਂ ਵੀ ਅਸਲੇ ਦੀ ਪਰਵਾਣ ਕੀ ਕੀਤੀ ਜਾਵੇ ਉਹ ਦੇਖੋ ਜਿਹੜੀ ਕੰਪਨੀ ਨਾਲ ਜ਼ੋਰ ਸੀ ਹੈਗੀ ਡੀਸੀ ਸਾਹਿਬ ਉਹ ਕਰ ਸਕਦੇ ਹੋ ਜਿਹੜੀ ਜੁਵਲਰੀ ਦੀ ਦੁਕਾਨ ਹੈ ਜੀ ਉਹਦੇ ਅੱਗੇ ਕੋਈ ਸਪੈਸ਼ਲ ਹੁਣ ਜਿਹੜੀ ਗਸ਼ਤ ਵੀ ਭਦਾਈ ਗਈ ਹੈ ਦੇਖੋ ਜਿਹੜੀ ਦਿਨ ਵੇਲੇ ਵੀ ਅਸੀਂ ਰੱਖਾਂਗੇ ਇੱਥੇ ਵੈਸੇ ਵੀ ਚੈਕਿੰਗ ਕਰਾਂਗੇ ਜਿਹੜੇ ਇੱਥੇ ਫालतू ਘੁੰਮਦੇ ਇਹਨਾਂ ਦੀ ਦੁਕਾਨਾਂ ਦੇ ਬਾਹਰ ਉਹਨਾਂ ਦਾ ਵੀ ਅਸੀਂ ਚੈੱਕ ਕਰਾਂਗੇ ਦਿਨ ਵੇਲੇ ਜਿਹੜੀ ਵੀ ਅਤੇ ਰਾਤ ਵੇਲੇ ਵੀ ਜਿਹੜੀ ਹੈਗੀ ਅਸੀਂ ਪੀਸੀਆਰ ਆਪਣੀ ਗੱਡੀ ਇਹਨਾਂ ਦੇ ਇੱਥੇ ਚਲਾਵਾਂਗੇ ਏਰੀਆ ਦੇ ਵਿੱਚ ਕੀ ਕੀ ਮੁੱਦੇ ਇਹਨਾਂ ਵੱਲੋਂ ਚੱਕੇ ਗਏ ਸਭ ਤੋਂ ਮੈਂ ਇਹਨਾਂ ਵੱਲੋਂ ਏਸੀਜੀ ਕੀ ਜਿਸ ਸਮਾਂ ਇਹਨਾਂ ਦੇ ਮਾਸਕ ਲਾ ਕੇ ਆਉਂਦੇ ਆ ਕਈ ਵਾਰ ਗਾਗ ਬਣ ਕੇ ਆ ਜਾਂਦੇ ਆ ਉਹ ਕਈ ਵਾਰ ਇਹਨਾਂ ਨੂੰ ਗੱਲਾਂ ਚ ਪਾ ਕੇ ਜਾ ਇਹਨਾਂ ਕੋਲੋਂ ਕੁਝ ਲੈ ਕੇ ਚਲੇ ਜਾਂਦੇ ਆ ਉਹਦੇ ਰਿਗਾਰਡਿੰਗ ਸੀ ਇਹਨਾਂ ਨੂੰ ਅਸੀਂ ਕਿਹਾ ਵੀ ਜਿਹੜੇ ਮਾਸਕ ਹੈਗੇ ਆ ਤੁਸੀਂ ਇਹਨਾਂ ਤੋਂ ਲਵਾ ਸਕਦੇ ਆ ਜੇ ਕੋਈ ਫਰਦਰ ਕੋਈ ਇਦਾਂ ਦੀ ਕੋਈ ਪ੍ਰੋਬਲਮ ਹੋਊਗੀ ਤੇ ਅਸੀਂ ਉਹਨਾਂ ਨੂੰ ਫਿਰ ਗਾਈਡ ਵੀ ਕਰਾਂਗੇ ਜਿਹੜੇ ਲੋਕੀ ਇਦਾਂ ਦੇ ਕੰਮ ਕਰਦੇ ਆ ਜੀ ਜਿਹੜੀ ਪਿੱਛੇ ਚੋਝ ਰਹੀ ਸੀਗੀ ਸਰ ਉਸ ਤੇ ਕੀ ਕਾਰਵਾਈ ਕੀਤੀ ਉਹਦੇ ਚ ਅਸੀਂ ਦੇਖੋ ਕਿ ਜਿਹੜੀ ਇਹ ਸੀਡੀਆਰ ਵਗੈਰਾ ਪਵਾਲੀਆਂ ਵੇ ਦੇ ਵਿੱਚ ਜਿਹੜਾ ਵੀ ਅੱਗੇ ਅਸੀਂ ਇਹਦੇ ਵਿੱਚ ਫਰਦਰ ਯੂਨੀਵਰਸਿਟੀ ਨਾਲ ਕਰਕੇ ਜੋ ਵੀ ਚੀਜ਼ਾਂ ਰੋ ਸਾਹਮਣੇ ਆਊਗਾ ਉਹਨੂੰ ਅਸੀਂ ਰੈਸਟ ਕਰਾਂਗੇ